ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹਨੂੰ ਕਿਹਨੂੰ ਵਿਆਹ ਦਾ ਕਾਰਡ ਆਇਆ? ਦੱਸੋ ਦੱਸੋ। ਚਾਅ ਚੜ੍ਹ ਜਾਂਦਾ ਨਾ ਜਦੋਂ ਵਿਆਹ ਦਾ ਕਾਰਡ ਆਉਂਦਾ, ਪੂਰੇ ਟੱਬਰ ਨੂੰ ਚਾਅ ਚੜ੍ਹ ਜਾਂਦਾ। ਸੂਟ ਕਿਹੜਾ ਪਾਉਣਾ, ਜੁੱਤੀ ਕਿਹੜੀ ਪਾਉਣੀ, ਸੈੱਟ ਕਿਹੜਾ ਪਾਉਣਾ, ਹੈ ਨਾ? ਅਤੇ ਮੈਨੂੰ ਕੋਈ ਕਾਰਡ ਨਹੀਂ ਆਇਆ। ਜਿਹਨੂੰ ਜਿਹਨੂੰ ਵਿਆਹ ਦਾ ਕਾਰਡ ਆਇਆ ਨਾ, ਮੈਨੂੰ ਦੱਸਿਓ, ਮੈਂ ਵੀ ਨਾਲ ਤੁਹਾਡੇ ਚੱਲੂੰਗੀ। ਬਟ ਕੀ ਇਹ ਕਾਰਡ ਤੁਹਾਨੂੰ WhatsApp 'ਤੇ ਆਇਆ? ਕੀ ਇਹ ਕਾਰਡ ਤੁਹਾਨੂੰ ਮੇਲ 'ਤੇ ਆਇਆ? ਜੇ WhatsApp ਮੇਲ 'ਤੇ ਕੋਈ APK file ਜਾਂ PDF file ਆਈ ਹੈ, ਤਾਂ ਹੋ ਜਾਓ ਸਾਵਧਾਨ। ਪਹਿਲਾਂ ਅਸੀਂ ਸੁਣਦੇ ਹੁੰਦੇ ਸੀ, ਰਾਹ ਜਾਂਦੇ ਵਪਾਰੀ ਦੇ ਨਾਲ ਲੱਖਾਂ ਦੀ ਲੁੱਟ ਹੋ ਗਈ, ਕੈਸ਼ ਲੈ ਕੇ ਜਾ ਰਿਹਾ ਸੀ, ਵਿਆਹ ਵਾਲੇ ਘਰੋਂ ਸੋਨਾ ਤੇ ਪੈਸਾ ਚੋਰੀ ਹੋ ਗਿਆ। ਬਟ ਅੱਜ ਦੀ ਡੇਟ ਦੇ ਵਿੱਚ ਇਹੋ ਜਿਹੀਆਂ ਖਬਰਾਂ ਸੁਣਨ ਨੂੰ ਹੀ ਨਹੀਂ ਮਿਲਦੀਆਂ। ਸੁਣਨ ਨੂੰ ਕੀ ਮਿਲਦਾ ਹੈਗਾ? ਔਨਲਾਈਨ ਫਰੋਡ ਹੋ ਗਿਆ, ਉਹਦੇ ਬੈਂਕ ਦੇ ਵਿੱਚੋਂ ਪੈਸੇ ਉੜ ਗਏ, ਸਾਈਬਰ ਫਰੋਡ ਹੋ ਗਿਆ। ਬਟ ਮਾਰਕੀਟ ਦੇ ਵਿੱਚ ਇੱਕ ਨਵੇਂ ਤਰ੍ਹਾਂ ਦਾ ਫਰੋਡ ਚੱਲ ਰਿਹਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਤਾਂ ਜਿਹੜੇ ਸਕੈਮਸਟਰ ਹੈਗੇ ਹੈ, ਉਹਨਾਂ ਨੇ ਇੱਕ ਨਵਾਂ ਸਕੈਮ ਦਾ ਤਰੀਕਾ ਲੱਭਿਆ ਹੈਗਾ। ਦੇਖੋ, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਾਂ ਸਾਰੇ ਜਣੇ ਸੋਸ਼ਲ ਮੀਡੀਆ 'ਤੇ ਐਕਟਿਵ ਹੈਗੇ ਹਾਂ। ਕੋਈ ਵੀ ਖੁਸ਼ੀ ਦਾ ਮੌਕਾ ਹੁੰਦਾ ਸੀ, ਉਹਨੂੰ ਸੋਸ਼ਲ ਮੀਡੀਆ 'ਤੇ, ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, WhatsApp 'ਤੇ ਸ਼ੇਅਰ ਕਰਦੇ ਹਾਂ। ਇਹ ਸਕੈਮਸਟਰ ਸਾਡੇ ਹੀ ਸੋਸ਼ਲ ਮੀਡੀਆ ਤੋਂ ਸਾਡੀ ਹੀ ਜਾਣਕਾਰੀ ਕਲੈਕਟ ਕਰਕੇ ਪਤਾ ਲਗਾਉਂਦੇ ਹੈਗੇ ਹੈ ਵੀ ਇਹਨਾਂ ਦੀ ਰਿਸ਼ਤੇਦਾਰੀ ਵਿੱਚ ਨੇੜੇ ਤੇੜੇ ਵਿਆਹ ਕਿਹੜਾ ਹੈਗਾ, ਠੀਕ ਹੈ। ਫਿਰ ਉਹ ਤੁਹਾਨੂੰ ਇੱਕ ਫੇਕ ਨੰਬਰ ਤੋਂ ਇੱਕ ਫੇਕ ਇਨਵੀਟੇਸ਼ਨ ਭੇਜਦੇ ਹੈਗੇ ਆ। ਤਾਂ ਲਿਖਿਆ ਹੁੰਦਾ ਹੈ ਇਨਵੀਟੇਸ਼ਨ, ਵੈਡਿੰਗ ਇਨਵੀਟੇਸ਼ਨ ਜਾਂ ਹਿੰਦੀ 'ਚ ਆਮੰਤਰਣ ਲਿਖਿਆ ਹੁੰਦਾ। ਤਾਂ ਉਹ ਇੱਕ APK file ਹੁੰਦੀ ਹੈ ਜਾਂ PDF file ਹੁੰਦੀ ਜਿਹਦੇ ਨਾਲ ਇੱਕ ਲਿੰਕ ਦਿੱਤਾ ਹੁੰਦਾ ਆ, ਬਟ ਉਹ ਕੋਈ ਇਨਵੀਟੇਸ਼ਨ ਨਹੀਂ ਹੁੰਦਾ। ਉਸ ਲਿੰਕ ਦੇ ਜ਼ਰੀਏ ਤੁਹਾਡੇ ਫੋਨ ਦੇ ਵਿੱਚ ਇੱਕ ਮਾਲਵੇਅਰ ਫੰਕਸ਼ਨ ਭੇਜਿਆ ਜਾਂਦਾ। ਸਿੱਧੀ ਭਾਸ਼ਾ 'ਚ ਕਹਾਂ ਤਾਂ ਇੱਕ ਵਾਇਰਸ ਭੇਜਿਆ ਜਾਂਦਾ, ਜਿਹੜਾ ਕਿ ਤੁਹਾਡੇ ਫੋਨ ਨੂੰ ਉਹ ਹੈਕ ਕਰ ਲੈਂਦਾ। ਤਾਂ ਜਦੋਂ ਵਾਇਰਸ ਤੁਹਾਡੇ ਫੋਨ ਦੇ ਵਿੱਚ ਇੰਸਟਾਲ ਹੋ ਜਾਂਦਾ, ਡਾਊਨਲੋਡ ਹੋ ਜਾਂਦਾ, ਤਾਂ ਉਸ ਤੋਂ ਬਾਅਦ ਜਿੰਨੀ ਵੀ ਤੁਹਾਡੀ ਫੋਨ ਦੀ ਜਾਣਕਾਰੀ ਹੈ, ਚਾਹੇ ਉਹ ਤੁਹਾਡੀ ਕੰਟੈਕਟ ਲਿਸਟ ਹੈ, ਚਾਹੇ ਉਹ ਫਿਰ ਉਹ ਤੁਹਾਡਾ UPI ID ਹੈਗਾ, ਈਚ ਐਂਡ ਐਵਰੀਥਿੰਗ ਉਹਨਾਂ ਕੋਲ ਪਹੁੰਚ ਜਾਂਦਾ ਅਤੇ ਮਿੰਟੋ ਮਿੰਟ ਤੁਹਾਡਾ ਬੈਂਕ ਅਕਾਊਂਟ ਖਾਲੀ ਕਰ ਦਿੱਤਾ ਜਾਂਦਾ ਹੈਗਾ। ਹਿਮਾਚਲ ਪ੍ਰਦੇਸ਼ ਦੇ ਵਿਅਕਤੀ ਦੇ ਨਾਲ 4.5 ਲੱਖ ਦੀ ਇਸ ਤਰ੍ਹਾਂ ਹੀ ਲੁੱਟ ਹੋਈ ਹੈ। ਉਹਨਾਂ ਨੂੰ ਇੱਕ APK file ਆਈ ਸੀ ਅਤੇ ਉਹਨਾਂ ਨੇ ਜਦੋਂ ਕਲਿੱਕ ਕੀਤਾ, ਠੀਕ ਹੈ ਜੀ, ਉਸ ਤੋਂ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਬੈਂਕ ਤੋਂ ਮੈਸੇਜ ਆਇਆ ਕਿ ਤੁਹਾਡੇ 4.5 ਲੱਖ ਰੁਪਏ ਦਾ ਵਿਡਰੋਲ ਹੋਇਆ ਆ। ਤਾਂ ਇਹੋ ਜਿਹੀਆਂ ਹੋਰ ਘਟਨਾਵਾਂ ਹਿਮਾਚਲ, ਤੇਲੰਗਾਨਾ, ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਰਹੀਆਂ ਹੈਗੀਆਂ। ਤਾਂ RBI ਦੇ ਕਾਰਜਪਾਲਕ ਨਿਰਦੇਸ਼ਕ ਮਹਿੰਦਰ ਦੋਹਰੇ ਨੇ ਵੀ ਇਹ ਜਨਤਾ ਨੂੰ ਸੂਚਿਤ ਕੀਤਾ ਹੈਗਾ ਵੀ ਜੇ ਤੁਹਾਨੂੰ ਕੋਈ ਅਨਨੋਨ ਨੰਬਰ ਤੋਂ, ਅਨਨੋਨ ਈਮੇਲ ਤੋਂ, ਫੇਸਬੁੱਕ 'ਤੇ ਕੋਈ ਵੀ ਇਨਵੀਟੇਸ਼ਨ APK file ਜਾਂ PDF file ਦੇ ਵਿੱਚ PDF file ਰੂਪ ਦੇ ਵਿੱਚ ਆ ਰਿਹਾ ਤਾਂ ਕਾਈਂਡਲੀ ਉਹਨੂੰ ਕਲਿੱਕ ਨਾ ਕਰੋ, ਠੀਕ ਹੈ ਜੀ। ਤਾਂ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਦੇ ਵਿੱਚ ਕੋਈ ਵਿਆਹ ਸ਼ਾਦੀ ਹੈਗੀ ਹੈ ਜਾਂ ਜਿਨ੍ਹਾਂ ਨੇ ਆਪਣੇ ਧੀਆਂ ਪੁੱਤ ਦੇ ਵਿਆਹ ਕਰਨੇ ਆ, ਤਾਂ ਉਹਨਾਂ ਨੂੰ ਚਾਹੀਦਾ ਹੈਗਾ, ਪਹਿਲੀ ਗੱਲ ਤਾਂ ਸਾਡੇ ਇਹ ਰਿਵਾਜ ਹੀ ਨਹੀਂ ਹੈਗੇ ਵੀ WhatsApp 'ਤੇ ਕਾਰਡ ਭੇਜ ਦਿਓ। ਸਾਡਾ ਜਿਹੜਾ ਰਿਵਾਜ ਹੈਗਾ ਘਰੇ ਜਾ ਕੇ ਕਾਰਡ 'ਤੇ ਡੱਬਾ ਦੇਣ ਦਾ ਹੈਗਾ। ਬਟ ਅੱਜ ਦੇ ਟਾਈਮ ਦੇ ਵਿੱਚ ਅਸੀਂ ਵਿਆਹਾਂ ਦੇ ਵਿੱਚ ਸ਼ੋਸ਼ੇ ਕੁ ਇੰਨੇ ਵਧਾ ਲਏ ਹੋਏ ਆ ਨਾ, ਇੰਨੇ ਕੁ ਅਸੀਂ ਓਵਰ ਹੋ ਗਏ ਹੋਏ ਆ ਵੀ ਸਾਨੂੰ ਵਿਆਹ ਤਾਂ ਅਸੀਂ ਕਰਨਾ ਹੈ, ਲੇਕਿਨ ਰਿਸ਼ਤੇਦਾਰੀ ਨੂੰ ਜਾ ਕੇ ਕਾਰਡ 'ਤੇ ਡੱਬਾ ਦੇਣਾ ਜਿਹੜਾ ਸਾਡੇ ਰਿਵਾਜ ਹੈਗੇ ਆ, ਉਹ ਕਰਨਾ ਅਸੀਂ ਜ਼ਰੂਰੀ ਨਹੀਂ ਸਮਝਦੇ ਅਤੇ WhatsApp 'ਤੇ ਇੱਕ ਕਾਰਡ ਭੇਜ ਦਿੰਦੇ ਹਾਂ ਅਤੇ ਜਦੋਂ ਉਹ ਵਿਆਹ 'ਤੇ ਆਉਂਦੇ ਆ ਤਾਂ ਡੱਬਾ ਦੇ ਕੇ ਤੋਰ ਦਿੰਦੇ ਹਾਂ। ਉਲਟੀ ਗੰਗਾ ਤਾਂ ਅਸੀਂ ਆਪ ਹੀ ਚਲਾਈ ਹੋਈ ਹੈ, ਕੋਈ ਨਾ ਕੋਈ ਫਾਇਦਾ ਤਾਂ ਚੱਕੂਗਾ ਹੀ ਚੱਕੂਗਾ। ਸੋ ਮੇਰੀ ਭੈਣੋ ਭਰਾਵੋ, ਬੇਨਤੀ ਹੈ ਵੀ ਆਪਣੀ ਜਿਹੜੀ ਸੋਸ਼ਲ ਮੀਡੀਆ 'ਤੇ ਪਰਸਨਲ ਇਨਫੋਰਮੇਸ਼ਨ ਹੈ ਉਹ ਘੱਟੋ ਘੱਟ ਸ਼ੇਅਰ ਕਰਿਆ ਕਰੋ, ਨਾ ਹੀ ਸ਼ੇਅਰ ਕਰਿਆ ਕਰੋ। ਪਿੱਛੇ ਜਿਹੇ ਇੱਕ ਕੇਸ ਵੀ ਆਇਆ ਸੀ, ਪੂਰੀ ਫੈਮਿਲੀ ਕਿਸੇ ਟ੍ਰਿਪ 'ਤੇ ਜਾ ਰਹੀ ਸੀ ਤਾਂ ਉਹਨਾਂ ਨੇ ਫੇਸਬੁੱਕ 'ਤੇ ਪਾਤਾ ਵੀ ਅਸੀਂ we are going to there and there, so and so ਜਗ੍ਹਾ 'ਤੇ। ਉਸ ਤੋਂ ਬਾਅਦ ਕੀ ਹੈ, ਚੋਰਾਂ ਨੇ ਉੱਥੋਂ ਚੱਕੀ ਜਾਣਕਾਰੀ ਅਤੇ ਘਰ ਖਾਲੀ। ਤਾਂ ਆਪਣੀਆਂ ਹੀ ਗਲਤੀਆਂ ਕਰਕੇ ਇਹ ਚੋਰ ਜਿਹੜੇ ਹੈਗੇ ਆ ਜ਼ਿਆਦਾ ਮਤਲਬ ਐਕਟਿਵ ਹੋ ਜਾਂਦੇ ਆ। ਅਸੀਂ ਤਾਂ ਖੁਸ਼ੀ ਲਈ ਕੁਛ ਸ਼ੇਅਰ ਕਰਦੇ ਹਾਂ ਵੀ ਸਾਡੇ ਯਾਰਾਂ ਦੋਸਤਾਂ ਦੇ ਨਾਲ, ਬਟ ਕੁਛ ਜਿਹੜੇ ਹੈਗੇ ਆ ਸਕੈਮਸਟਰ, ਇਹਨਾਂ ਦਾ ਫਾਇਦਾ ਚੱਕ ਜਾਂਦੇ ਆ। ਤਾਂ ਬਚਾਅ ਦੇ ਵਿੱਚ ਹੀ ਬਚਾਅ ਹੈਗਾ, ਸ਼ਾਦੀ ਦਾ ਕਾਰਡ ਕਿਤੇ ਬਰਬਾਦੀ ਦਾ ਕਾਰਡ ਨਾ ਬਣ ਜਾਵੇ। ਤੋ ਸੰਭਲ ਕੇ ਮੇਰੇ ਭੈਣੋ, ਸੰਭਲ ਕੇ ਮੇਰੇ ਵੀਰੋ, ਵੀ ਅਸੀਂ ਆਪਣਾ, ਮੈਂ ਅੱਗੇ ਵੀ ਆਪਣੀ ਵੀਡੀਓ 'ਚ ਕਹਿੰਦੇ ਹਾਂ, ਅਸੀਂ ਆਪਣਾ, ਆਪਣੇ ਪੈਸੇ ਦਾ ਬਚਾਅ, ਆਪਣੀ ਫੈਮਿਲੀ ਦਾ ਬਚਾਅ ਅਸੀਂ ਆਪ ਹੀ ਕਰਨਾ। ਆਪਣੇ ਪੁਰਾਣੇ ਰੀਤੀ ਰਿਵਾਜਾਂ ਨੂੰ ਅਪਣਾਓ ਤਾਂ ਜੋ ਅਸੀਂ ਇਹਨਾਂ ਚੀਜ਼ਾਂ ਤੋਂ, ਐਟਲੀਸਟ ਇਹਨਾਂ ਚੀਜ਼ਾਂ ਤੋਂ ਬਚ ਸਕੀਏ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।